ਪਿੰਡ ਬਹੇੜੀਆਂ ਵਿੱਚ ਇੱਕ ਪਰਿਵਾਰ ਵੱਲੋਂ ਉਹਨਾਂ ਦੀ ਨਿੱਜੀ ਜ਼ਮੀਨ ਤੇ ਕ੍ਰੈਸ਼ਰ ਮਾਲਕਾਂ ਵੱਲੋਂ ਗੈਰ ਕਾਨੂੰਨੀ ਮਾਈਨਿੰਗ ਕਰਨ ਦੇ ਦੋਸ਼ ਲਗਾਏ ਗਏ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਸਾਬਕਾ ਸਰਪੰਚ ਰਤਨ ਚੰਦ ਦਾ ਕਹਿਣਾ ਹੈ ਕਿ ਪਿੰਡ ਬਹੇੜੀਆਂ ਵਿੱਚ ਉਹਨਾਂ ਦੀ ਵੀਹ ਕਨਾਲ ਨੌਂ ਮਰਲੇ ਜ਼ਮੀਨ ਹੈ, ਜੋ ਕਿ ਹੜ੍ਹ ਦੇ ਚੱਲਦਿਆਂ ਨੁਕਸਾਨੀ ਗਈ ਸੀ। ਉੱਥੇ ਕ੍ਰੈਸ਼ਰ ਵਾਲਿਆਂ ਵੱਲੋਂ ਗੈਰ ਕਾਨੂੰਨੀ ਮਾਈਨਿੰਗ ਕੀਤੀ ਜਾ ਰਹੀ ਹੈ। ਉਹਨਾਂ ਨੇ ਇਸ ਸੰਬੰਧੀ ਮਾਈਨਿੰਗ ਵਿਭਾਗ ਨੂੰ ਸੂਚਿਤ ਵੀ ਕੀਤਾ। ਇਸ ਦੇ ਬਾਵਜੂਦ ਗੈਰ ਕਾਨੂੰਨੀ ਮਾਈਨਿੰਗ ਦਾ ਸਿਲਸਿਲਾ ਰੁਕ ਨਹੀਂ ਰਿਹਾ। ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਇਨਸਾਫ ਦੀ ਮੰਗ ਕੀਤੀ ਹੈ। ਇਸ ਮੌਕੇ ਤੇ ਜਦੋਂ ਮਾਈਨਿੰਗ ਵਿਭਾਗ ਦੇ ਜੇਈ ਅਮਿਤ ਕਪਲਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਹ ਇਸ ਸੰਬੰਧੀ ਫਿਲਹਾਲ ਜਾਂਚ ਕਰ ਰਹੇ ਹਨ, ਜਾਂਚ ਦੇ ਬਾਅਦ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਇਹ ਮਾਈਨਿੰਗ ਗੈਰ ਕਾਨੂੰਨੀ ਹੈ ਜਾਂ ਸਹੀ ਹੈ, ਤਾਂ ਉਹ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ।
ਮਾਧੋਪੁਰ ਜੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਇੱਦਾਂ ਜੀ ਵੀ ਇੱਥੇ ਮੇਰੀ ਜ਼ਮੀਨ ਹੈਗੀ ਹੈ ਵੀਹ ਕਨਾਲਾਂ ਨੌ ਮਰਲੇ ਤੇ ਬੇੜੀ ਬਜੂਰੇ 'ਚ, ਤੇ ਕ੍ਰੈਸ਼ਰ ਵਾਲੇ ਜਿਹੜੇ ਨੇ ਇਹਦੀ ਮਾਈਨਿੰਗ ਕਰ ਰਹੇ ਨੇ। ਇਹ ਪਹਿਲਾਂ ਵੀ ਜਿਹੜੀ ਇੱਥੇ ਜਿਹੜੀ ਜ਼ਮੀਨ ਸੀ ਨਾ ਪੁੱਟੀ, ਇਹਨਾਂ ਨੂੰ ਉਦੋਂ ਵੀ ਅਸੀਂ ਬੜਾ ਰੋਕਿਆ, ਲੇਕਿਨ ਇਹ ਚੋਰੀ ਕਰਕੇ ਲੈ ਤੇ ਧੱਕੇ ਨਾਲ ਹੀ ਪੁੱਟ ਲੈਂਦੇ ਰਹੇ। ਹਾਂਜੀ, ਹੁਣ ਫਿਰ ਇਹ ਜਦੋਂ ਇਹ ਬਾਰਿਸ਼ ਹੋਈ ਹੈ, ਫਲੱਡ ਪਿਆ, ਇੱਥੋਂ ਨਹਿਰ ਤੋੜੀ ਤੇ ਉਹਦੇ ਨਾਲ ਉਹ ਜ਼ਮੀਨ ਜਿਹੜੀ ਫਿਰ ਸਾਡੀ ਜਿਹੜੀ ਉਹ ਰੁੜ ਗਈ ਹੈ। ਤੇ ਇਹਨਾਂ ਤ੍ਰੀਦੇਵ ਵਾਲੇ ਜਿਹੜੇ ਨੇ ਇਹ ਉੱਥੋਂ ਮਾਈਨਿੰਗ ਕਰ ਰਹੇ ਨੇ। ਅਸੀਂ ਇਹਦੇ ਬਾਰੇ 'ਚ ਐਕਸੀਅਨ ਸਾਹਿਬ ਜਿਹੜੇ ਮਾਈਨਿੰਗ ਅਫਸਰ ਜਿਹੜੇ ਹੈਗੇ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ। ਉਹਨਾਂ ਇਹਨਾਂ ਨੂੰ ਕਿਹਾ ਵੀ ਮਤਲਬ ਤੁਸੀਂ ਰੋਕੋ ਇਹ। ਬਾਕੀ ਜਿਹੜੇ ਕ੍ਰੈਸ਼ਰ ਵਾਲੇ ਮਾਈਨਿੰਗ ਕਰਦੇ ਪਏ ਸੀ, ਉਹਨਾਂ ਦੇ ਸਾਰੇ ਆਪਣੇ ਆਪਣੀਆਂ ਗੱਡੀਆਂ ਕੱਢ ਲਈਆਂ ਬਾਹਰ।
ਕਿੰਨੇ ਕੁ ਦਿਨ ਹੋ ਗਏ ਜੇ ਕਰਦੇ ਉਹਨਾਂ ਨੂੰ?
ਇਹ ਸਾਨੂੰ ਜਿਹੜਾ ਪਤਾ ਲੱਗਾ ਉਹ ਤਿੰਨ ਚਾਰ ਦਿਨ ਦਾ ਹੀ ਹੈ, ਕਿਉਂਕਿ ਅਸੀਂ ਇੱਧਰ ਘੱਟ ਆਉਂਦੇ ਹਾਂ। ਤੇ ਇਹਨਾਂ ਮੇਰੇ ਕੋਲ ਕੋਈ ਦਸ ਦਿਨ ਹੋਇਆ ਲਗਭਗ ਕਰਦੇ ਹਾਂ ਮਾਈਨਿੰਗ।
ਕੰਪਲੇਂਟ ਕਦੋਂ ਕੀਤੀ ਤੁਸੀਂ?
ਕੰਪਲੇਂਟ ਕੀਤੀ ਜੀ ਤੀਹ ਤਰੀਕ ਨੂੰ ਐਕਸੀਅਨ ਸਾਹਿਬ ਦੇ।
ਕੋਈ ਕਾਰਵਾਈ ਹੋਈ ਹੈ?
ਕਾਰਵਾਈ ਕੋਈ ਨਹੀਂ ਹੋਈ ਜੀ। ਉਹਨਾਂ ਅਸੀਂ ਮੰਗ ਕਰਨੇ ਜੀ ਵੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਜੇ ਇਹਨਾਂ ਦੀ ਜਗ੍ਹਾ ਉਹ ਇਹਨਾਂ ਕੋਲ ਰਹੇ ਤੇ ਜਿਹੜੀ ਸਾਡੀ ਜਗ੍ਹਾ ਉਹ ਸਾਡੇ ਕੋਲ ਰਹੇ। ਇਹਨਾਂ ਨੇ ਵੀ ਸਾਨੂੰ ਕਿਹਾ ਵੀ ਅਸੀਂ ਦੋ ਤਿੰਨ ਦਿਨ ਬਾਅਦ ਨਿਸ਼ਾਨਦੇਹੀ ਕਰ ਲੈਣੀ, ਕਰਵਾ ਲੈਣੀ ਹੈ ਤੇ ਤੁਸੀਂ ਵੀ ਆ ਜਾਇਓ। ਲੇਕਿਨ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਚਲੋ ਤੁਸੀਂ ਦੋ ਚਾਰ ਦਿਨ ਜਿੰਨੇ ਚਿਰ ਨਿਸ਼ਾਨਦੇਹੀ ਨਹੀਂ ਹੁੰਦੀ, ਇੰਨੀ ਦੇਰ ਤੁਸੀਂ ਇੱਥੇ ਮਾਈਨਿੰਗ ਨਾ ਕਰੋ।
ਇਹ ਰੁਕੇ ਨੇ ਕ੍ਰੈਸ਼ਰ ਵਾਲੇ ਕਿ ਨਹੀਂ?
ਨਹੀਂ ਰੁਕੇ ਨਹੀਂ ਜੀ, ਜਿਹੜੇ ਕੁਝ ਤੇ ਬਾਕੀ ਦੇ ਰੋਕੇ ਨੇ, ਲੇਕਿਨ ਇਹ ਤ੍ਰੀਦੇਵ ਵਾਲਾ ਜਿਹੜੇ ਨੇ ਇਹ ਲਗਾਤਾਰ ਕਰੀ ਜਾ ਰਹੇ ਧੱਕੇ ਨਾਲ ਹੀ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਰਾਜਕੁਮਾਰੀ।
ਕਿਹੜਾ ਪਿੰਡ ਹੈ ਜੀ?
ਮਧੂਪੁਰੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੈ ਬਈ ਤਿੰਨ ਚਾਰ ਦਿਨ ਹੋਇਆ ਤਾਂ ਇਹਨਾਂ ਪਹਿਲਾਂ ਵੀ ਕੰਪਲੇਂਟ ਕੀਤੀ ਹੈ ਉੱਥੇ ਐਕਸੀਅਨ ਸਾਹਿਬ ਦੇ ਇੱਧਰ ਐਸਡੀਓ ਵਗੈਰਾ ਹੀ, ਤੇ ਉਹਨਾਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਉਹਨਾਂ ਇਹਨਾਂ ਨੂੰ ਰੋਕਿਆ।
ਤੇ ਇਹ ਫੇਰ ਆਪਣੀ ਮਰਜ਼ੀ ਨਾਲ ਹੀ ਪੁੱਟੀ ਜਾਂਦੇ ਪਏ ਆ। ਤੇ ਉਹ ਇਹ ਹੈ ਕਿ ਆਖਦੇ ਵੀ ਚਲੋ ਤੁਸੀਂ ਇਹਨਾਂ ਦੀ ਉਹ ਕਰਵਾਓ ਨਿਸ਼ਾਨਦੇਹੀ, ਤੇ ਨਿਸ਼ਾਨਦੇਹੀ ਕੀ ਥੋੜ੍ਹਾ ਟਾਈਮ ਲੱਗਦਾ, ਤਿੰਨ ਚਾਰ ਦਿਨ ਉਹਨਾਂ ਕੋਲੋਂ ਟਾਈਮ ਮੰਗਿਆ ਇਹਨਾਂ, ਲੇਕਿਨ ਉਹ ਟਾਈਮ ਨਹੀਂ ਦੇ ਬਾਵਜੂਦ ਵੀ ਉਹ ਲੱਗੇ ਦੇ ਨੇ ਪੁੱਟਣ। ਅੱਜ ਵੀ ਪਤਾ ਨਹੀਂ ਕਦੋਂ ਦੇ ਲੱਗੇ ਦੇ ਆ, ਰਾਤ ਦੇ ਲੱਗੇ ਆ ਜਾਂ ਕੱਲ੍ਹ ਦੇ ਲੱਗੇ ਆ, ਤੇ ਮਾਲ ਦੜਾ ਦੜ ਤੁਹਾਡੇ ਸਾਹਮਣੇ ਹੀ ਆ, ਸਾਰੀਆਂ ਗੱਡੀਆਂ ਭਰ ਕੇ।
ਕੰਪਲੇਂਟ ਕੀਤੀ ਹੈ ਇਹਦੀ?
ਕੰਪਲੇਂਟ ਇਹਨਾਂ ਕੀਤੀ ਹੈ,
ਕਿਹਨੂੰ ਕੀਤੀ ਹੈ?
ਇਹਨਾਂ ਐਕਸ਼ਨ ਦੇ ਕੀਤੀ ਹੈ, ਐਸ ਡੀ ਓ ਵਗੈਰਾ ਜੀ, ਜਿਹੜਾ ਵੀ ਡਿਪਾਰਟਮੈਂਟ ਹੈ ਮਾਈਨਿੰਗ ਦਾ।
ਕੋਈ ਕਾਰਵਾਈ ਹੋਈ ਹੈ?
ਕਾਰਵਾਈ ਉਹਨਾਂ ਕਿਹਾ ਸੀ ਵੀ ਚਲੋ ਅਸਾਂ ਉਹਨਾਂ ਨੂੰ ਮ, ਰੋਕਿਆ ਆਉਣਾ ਤੇ, ਲੇਕਿਨ ਉਹਦੇ ਰੋਕਣੇ ਦੇ ਬਾਵਜੂਦ ਵੀ ਇਹ ਨਹੀਂ ਰੁਕੇ।
ਕਿੰਨੇ ਕਿੰਨੇ ਫੁੱਟ ਉਹਨਾਂ ਨੇ ਕਰਤੀ ਦੀ ਮਾਈਨਿੰਗ?
ਮਾਈਨਿੰਗ ਮੇਰਾ ਖਿਆਲ ਹੈ ਇਸ ਕਿਤੇ ਚਾਰ ਪੰਜ ਫੁੱਟ ਕਰ ਦਿੱਤੀ ਹੈ, ਕਿਤੇ ਉਹਦੇ ਕੋਲੋਂ ਵੱਧ ਵੀ ਹੈ, ਕਿਤੇ ਘੱਟ ਵੀ ਹੈ।
ਕੀ ਅਪੀਲ ਕੀ ਕਰਦੇ ਹੋ? ਕਾਰਵਾਈ ਹੋਣੀ ਚਾਹੀਦੀ ਹੈ?
ਅਪੀਲ ਇਹ ਕਰਦੇ ਹਾਂ ਵੀ ਕਾਰਵਾਈ ਹੋਣੀ ਚਾਹੀਦੀ ਹੈ। ਚਲੋ ਜਿੰਨਾ ਚਿਰ ਇਹਦੀ ਨਿਸ਼ਾਨਦੇਹੀ ਨਹੀਂ ਹੁੰਦੀ, ਇੰਨਾ ਚਿਰ ਇਹਨਾਂ ਮਾਲ ਨਹੀਂ ਇੱਥੋਂ ਪੁੱਟਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।